ਗੁਲਾਮੀਆਂ ਘਰੋਂ ਬਾਹਰ ਨਹੀਂ ਜੇ ਜਾਂਦੀ ਹੈ ਤਾਂ ਉਹਨੂੰ ਕਹਿਣਗੇ ਕਿੱਥੋਂ ਆਈ ਹੈ, ਇਹ ਪੁੱਛਿਆ ਜਾਂਦਾ ਹੈ।
ਹੂੰ
ਨਹੀਂ ਵੀਰੇ, ਅਸੀਂ ਜਾਂਦੀਆਂ ਨਹੀਂ ਪੁੱਛੇ ਦੱਸੇ ਤੋਂ ਬਿਨਾਂ ਘਰੋਂ ਬਾਹਰ।
ਹੈਂ, ਜੇ ਪੰਜ ਇੱਕ ਸਕਿੰਟ ਵੱਧ ਲੱਗ ਗਿਆ, ਤੂੰ ਕਿੱਥੇ ਧੱਕੇ ਖਾਣ ਗਈ ਸੀ, ਕਿਹੜੇ ਖਸਮ ਕੋਲੇ ਗਈ ਸੀ, ਇੱਥੋਂ ਤੱਕ ਬੋਲਿਆ ਜਾਂਦਾ।
ਹੂੰ ਹੂੰ ਤੇ ਬੰਦਾ ਭਾਵੇਂ ਸਾਰਾ ਦਿਨ ਬਾਹਰ ਭੌਂਕਦਾ ਫਿਰੇ।
ਸਾਰੀ ਦਿਹਾੜੀ ਰੱਜ ਕੇ ਆ ਜੇ ਸ਼ਰਾਬ ਨਾਲ, ਉਲਟੇ ਨੇ ਸੋਟੀ ਲੈਣੀ ਹੈ ਚੱਕ ਤੇ ਕੁੱਟ ਕੇ ਨਾਲੇ ਰੋਟੀ ਲੈਣੀ ਹੈ ਤੇ ਨਾਲੇ ਔਰਤ ਤੇ ਸਿੱਕਾ ਜਮਾਉਂਦਾ,
ਮਤਲਬ ਸਮਾਜ ਦੇ ਅੱਸੀ ਫੀਸਦੀ, ਮਤਲਬ ਸੌ ਚੋਂ ਅੱਸੀ ਬੰਦੇ ਸ਼ਰਾਬਾਂ ਪੀਂਦੇ ਨੇ ਤੇ ਕੋਈ ਚੱਕਰ ਨਹੀਂ, ਤੇ ਜੇ ਔਰਤ ਕੋਈ ਇੱਕ ਪੀ ਲੇ ਤੇ ਮੈਨੂੰ ਲੱਗਦਾ ਸਾਰਾ ਪਿੰਡ ਜਿਹੜਾ ਉਹ ਡਾਂਗ ਚੱਕ ਲੂਗਾ।
ਉਹਨੂੰ ਕੁੱਟਣ ਹੀ ਲੱਗ ਜੂਗਾ। ਹਾਂ ਆਇਆ ਪੁੱਤ ਜੀ।
ਇਹਨੂੰ ਕਹਿੰਦੇ ਆ ਆਜ਼ਾਦੀ। ਬੰਦਿਆਂ ਨੂੰ ਬੰਦਿਆਂ ਨੂੰ ਆਜ਼ਾਦੀ ਆ, ਜਿਹੜੇ ਵੇਲੇ ਮਰਜ਼ੀ ਜਾਣ, ਜਿਹੜੇ ਵੇਲੇ ਮਰਜ਼ੀ ਆਉਣ, ਜੋ ਮਰਜ਼ੀ ਖਾਣ ਪੀਣ ਪਹਿਨਣ, ਪਰ ਔਰਤ ਨੂੰ ਆਜ਼ਾਦੀ ਨਹੀਂ। ਇਹੀ ਗੱਲ ਹੈ ਜੀ।
ਹਾਂ, ਔਰਤ ਨੂੰ ਆਜ਼ਾਦੀ ਨਹੀਂ, ਰੋਲਦੇ ਫਿਰਦੇ ਆ।
ਰੁਲਦੇ ਆ ਹੁਣ।
ਭੈਣ ਜੀ, ਔਰਤਾਂ ਨੂੰ ਆਜ਼ਾਦੀ ਹੈਗੀ ਹੈ ਕਿ ਨਹੀਂ?
ਨਹੀਂ ਜੀ, ਨਹੀਂ ਜੀ, ਨਹੀਂ। ਪੁੱਛੇ ਤੋਂ ਬਿਨਾਂ ਤਾਂ ਪਲ ਪਾਸੇ ਨਹੀਂ ਹੋ ਸਕਦੇ।
ਔਰਤ ਦੀ ਗੁਲਾਮੀ ਦੀਆਂ ਕਿਹੜੀਆਂ ਨਿਸ਼ਾਨੀਆਂ?
ਨਿਸ਼ਾਨੀਆਂ ਵੀਰੇ ਆਏ ਹੈਗਾ, ਦੇਖੋ ਔਰਤ ਪਹਿਲਾਂ ਤਾਂ ਸਵੇਰੇ ਉੱਠਦੀ ਹੈਗੀ, ਕੰਮ ਕਰਦੀ ਹੈਗੀ, ਚਾਰ ਵਜੇ ਉੱਠਦੀ, ਆਥਣ ਤੱਕ ਕੱਪੜੇ ਧੋ ਲੈ, ਰੋਟੀ ਪਕਾ ਲੈ, ਫਿਰ ਖੇਤ ਵੀ ਜਾਣਾ ਪੈਂਦਾ ਹੈ, ਗੋਹਾ ਕੂੜਾ ਕਰਨਾ ਪੈਂਦਾ, ਚੁੱਲ੍ਹਾ ਝੋਕਦੀ ਹੈ, ਆਥਣੇ ਫੇਰ ਉਹੀ ਗਾਲਾਂ। ਇਹ ਗੁਲਾਮ ਤੀਵੀਆਂ ਐ ਬਣੀ ਐਵੇਂ। ਅੱਜ ਤੇ ਪ੍ਰਤੱਖ ਦਿਖਾਇਆ ਹੈਗਾ ਵੀ ਆਪਾਂ ਬਰੋਬਰ ਦਾ ਹੱਕ ਆ, ਤੁਸੀਂ ਪਿੱਛੇ ਨਾ ਹਟੋ ਭੈਣੋ। ਵੀ ਆਪਾਂ ਪਹਿਲਾਂ ਗੁਲਾਮ ਤੀ, ਬਥੇਰਾ ਗੁਲਾਮ ਕਰਿਆ ਆਪਾਂ, ਹੁਣ ਗੁਲਾਮੀ ਛੱਡ ਦੋ, ਵੀ ਆਪਾਂ ਭਾਈਆਂ ਸੰਗ ਰਲੋ, ਆਪਾਂ ਉੱਥੇ ਉਹਦੇ ਗਲ ਤੇ ਗੋਡਾ ਧਰੋ ਜਾ ਕੇ, ਫੇਰ ਆਪਾਂ ਗੁਲਾਮ ਹਟਾਂਗੇ। ਬ- ਦੁਖੀ ਹੋਏ ਕਿਸਾਨ ਵੀ ਤੀਵੀਆਂ ਨੂੰ ਉਹ ਕਰਦੇ ਨੇ, ਫਿਰ ਜਨਾਨੀਆਂ ਨੂੰ ਦੁਖੀ ਹੋਏ ਪਏ ਨੇ, ਕੋਈ ਸਪਰੇਹਾਂ ਪੀਂਦਾ ਗਾ, ਕੋਈ ਫਾਹੇ ਲੈਂਦਾ ਗਾ ਕਰਜ਼ੇ ਦੇ ਥੱਲੇ ਆ ਕੇ। ਹੋਰ ਅਸੀਂ ਤਾਂ ਗੁਲਾਮ ਬਣੇ ਹੋਏ ਹੈਗੇ, ਤਾਂ ਸਾਨੂੰ ਬਣਾਇਆ ਬੰਦਿਆਂ ਨੇ। ਸਰਕਾਰਾਂ 'ਚ ਤਾਂ ਜ਼ੋਰ ਨਹੀਂ ਚੱਲਿਆ, ਫਿਰ ਉਹ ਘਰੇ ਜਨਾਨੀਆਂ ਤੇ ਜ਼ੋਰ ਚੱਲਦਾ ਹੈਗਾ। ਹੁਣ ਅਸੀਂ ਬਰੋਬਰ ਦਾ ਹੱਕ ਹੋ ਗਈਆਂ ਕਿਸਾਨਾਂ ਦੇ। ਅਸੀਂ ਕਿਸਾਨਾਂ ਨੂੰ ਕਹਤਾ ਵੀ ਤੁਸੀਂ ਪਿੱਛੇ ਹਟੋ, ਅਸੀਂ ਮੂਹਰੇ ਆਏ, ਵੀ ਅਸੀਂ ਗਲ ਤੇ ਗੋਡਾ ਅਸੀਂ ਧਰਾਂਗੇ ਦਿੱਲੀ ਜਾ ਕੇ। ਪਹਿਲਾਂ ਤੇਰਾਂ ਮਹੀਨੇ ਬੈਠੇ ਰਹੇ, ਕਾਲੇ ਕਾਨੂੰਨ ਵਾਪਸ ਕਰਾਏ। ਉਹ ਜਿਹੜੇ ਸਾਡੀਆਂ ਉਹਨੇ ਮਹ- ਮੰਗਾਂ ਮ- ਮਨਜ਼ੂਰ ਕਰੀਆਂ ਤੇ ਉਹ ਸਾਨੂੰ ਵਾਪਸ ਨਹੀਂ ਕਰੀਆਂ। ਹੁਣ ਅਸੀਂ ਦੁਬਾਰੇ ਉਹਦੇ ਸਰਕਾਰਾਂ ਦਾ ਗਲ ਫੇਰ ਘੁੱਟਣਾ ਜਾ ਕੇ। ਅਸੀਂ ਇਹ ਚੌਦਾਂ ਤਰੀਕ ਨੂੰ ਦਿੱਲੀ ਫੇਰ ਜਾ ਰਹੇ ਹੈਗੇ, ਅਸੀਂ ਡਰਦੇ ਨਹੀਂ ਹੈਗੇ। ਅਸੀਂ ਇਹ ਗੱਲ ਕਹੀ ਹੈ ਮੋਦੀ ਨੂੰ ਵੀ ਜਿੰਨੇ ਨੌਜਵਾਨ ਸਾਡੇ ਮੁੱਕ ਗਏ ਮੁੱਕਣ ਦੇ, ਜਿਹੜੇ ਗੋਲੀਆਂ ਮਾਰਦੇ ਨੇ ਵੀ ਉਹ ਵੀ ਕਿਸੇ ਮਾਂ ਦੇ ਪੁੱਤ ਨੇਗੇ, ਉਹ ਵੀ ਮਾਂ ਦੇ ਪੁੱਤ ਨੇ। ਆਪਦੇ ਮਾਵਾਂ ਨੂੰ ਪੁੱਛ ਕੇ ਦੇਖੋ ਵੀ ਤੁਹਾਨੂੰ ਕਿੰਨਾ ਦੁੱਖ ਹੈ ਸਾਡਾ।
ਠੀਕ ਹੈ ਜੀ।
ਹੂੰ ਤਾਂ ਅਸੀਂ ਹੁਣ ਗੁਲਾਮੀ ਅਸੀਂ ਛੱਡਤੀ। ਮੈਂ ਇਹੀ ਕਹਿ ਰਹੀ ਭੈਣਾਂ ਨੂੰ ਵੀ ਗੁਲਾਮੀ ਤੁਸੀਂ ਛੱਡੋ, ਆਪਾਂ ਭਾਈਆਂ ਦੇ ਸੰਗ ਰਲੋ, ਵੀ ਆਪਾਂ ਬਰੋਬਰ ਦਾ ਹੱਕ ਆਂਗੇ। ਪਹਿਲਾਂ ਬਥੇਰੀ ਸੁ- ਪੈਰ ਦੀ ਜੁੱਤੀ ਬਣਾਈ ਹੋਈ ਸੀ ਜਨਾਨੀ, ਹੁਣ ਨਹੀਂ ਬਣਦੀਆਂ, ਹੁਣ ਨਹੀਂ ਬਣਦੀਆਂ। ਹੁਣ ਅਸੀਂ ਕਹਤਾ ਵੀ ਕਰਜ਼ੇ ਥੱਲੇ ਆ ਕੇ ਵੀ ਆਪਾਂ ਨੂੰ ਤਾਂ ਕਹਿੰਦੇ ਸੀ ਵੀ ਆਪਾਂ ਸਰਕਾਰਾਂ ਦੇ ਗਲ ਆਪਾਂ ਘੁੱਟੋ ਨਾਲ ਭਾਈਆਂ ਦੇ ਜਾ ਕੇ। ਦੋਸ ਦੋਸ ਕਿਸਾਨਾਂ ਨੂੰ ਵੀ ਨਹੀਂ ਸੀਗਾ, ਉਹ ਦੁਖੀ ਹੋਏ ਪਏ ਸੀ ਵਿਚਾਰੇ। ਹੁਣ ਉਹਨਾਂ ਨੂੰ ਸਾਰਾ ਪਤਾ ਲੱਗ ਗਿਆ, ਚਾਨਣ ਸਾਡੇ ਭੈਣਾਂ ਨੂੰ ਵੀ ਹੋ ਗਿਆ ਸਾਰੀਆਂ ਨੂੰ। ਜੇ ਅਸੀਂ ਜਾਂਦੇ ਧਰਨੇ ਦੇ ਲੈ ਧਰਨੇ ਤੇ ਜਾਂਦੀਆਂ ਨੇ, ਕੀ ਕਰਨ ਜਾਂਦੀਆਂ ਇਹ ਧਰਨੇ ਤੇ? ਮੈਨੂੰ ਖੁਦ ਆਪ ਕਹਿੰਦੀਆਂ ਸੀ ਸਾਡੇ ਰਿਸ਼ਤੇਦਾਰ, ਅੱਜ ਫੋਨ ਨਹੀਂ ਚੱਕੀ, ਧਰਨੇ ਤੇ ਹੋ। ਮੈਂ ਕਹਿੰਦੀ ਹਾਂ ਧਰਨੇ ਤੇ ਆ। ਆ ਕਿ ਤਾਂ ਕਿਹੜਾ ਪਰਾਲੀ ਨੂੰ ਅੱਗ ਲਾਉਣੀ ਹੈਗੀ? ਨਹੀਂ ਅੱਗ ਲਾਉਣੀ, ਜੇ ਪਹਿਲੀ ਫੁੱਟੂ ਭਰਾ ਮਿਲੂਗਾ, ਠੀਕ ਹੈ। ਹੁਣ ਜੇ ਜ਼ਿਮੀਂਦਾਰਾਂ ਦੇ ਹੋਊਗੀ ਤਾਂ ਅਸਲ ਨੂੰ ਮਜਬੂਰਾਂ ਨੂੰ ਕੁਛ ਮਿਲੂ, ਖਾਣ ਨੂੰ ਮਿਲੂ ਕਿ ਨਹੀਂ? ਅਸੀਂ ਬਰੋਬਰ ਦਾ ਹੱਕ ਹੈਗਾ।
ਕੀ ਘਰ ਦੀ ਜਾਇਦਾਦ 'ਚ ਔਰਤ ਦਾ ਹੱਕ ਬੰਦੇ ਦੇ ਬਰਾਬਰ ਨਹੀਂ ਹੋਣਾ ਚਾਹੀਦਾ?
ਹਾਂ, ਹੋਣਾ ਚਾਹੀਦਾ ਬਰਾਬਰ।
ਅਸੀਂ ਤਾਂ ਕਹਿੰਦੇ ਹੋਣਾ ਚਾਹੀਦਾ। ਅਗਲਾ ਉੱਠ ਕੇ ਕਹਿੰਦਾ ਚੱਲ ਤੇਰਾ ਕੀ ਇੱਥੇ, ਅੱਧ ਦੇ ਮਾਲਕ ਹੈ। ਮੈਂ ਤਾਂ ਕਹਿ ਰਹੀ ਹਾਂ ਭੈਣਾਂ ਨੂੰ ਵੀ ਤੁਸੀਂ ਬਰੋਬਰ ਦਾ ਹਿੱਸਾ ਲਿਆ ਕਰੋ, ਠੋਕ ਕੇ ਠੋਕ ਕੇ ਬਰੋਬਰ ਦਾ ਹਿੱਸਾ ਲਿਆ ਕਰੋ, ਵੀ ਫੇਰ ਆਪਣੀ ਇੱਜ਼ਤ ਬਣੂਗੀ, ਨਹੀਂ ਆਪਾਂ ਨੂੰ ਕੋਈ ਨਹੀਂ ਪੁੱਛਦਾ ਇੱਥੇ। ਬਾਕੀ ਹੁਣ ਸਾਰੇ ਭੈਣਾਂ ਚਾਨਣ ਹੋ ਹੀ ਗਏ, ਸਾਰੇ ਵੀਰਾਂ ਨੂੰ ਚਾਨਣ ਹੋ ਗਏ। ਹੁਣ ਅਸੀਂ ਮੂਹਰੇ ਆ ਭਾਈਆਂ ਤੋਂ, ਅਸੀਂ ਨਹੀਂ ਪਿੱਛੇ ਹਟਦੀਆਂ ਹੈਗੀਆਂ। ਅਸੀਂ ਤਾਂ ਕਹਿੰਦੇ ਤੁਸੀਂ ਪਿੱਛੇ ਹਟੋ, ਅਸੀਂ ਮੂਹਰੇ ਆ।
ਜਿੰਨਾ ਜ਼ੁਲਮ ਔਰਤ ਦੇ ਨਾਲ ਮਰਦ ਪ੍ਰਧਾਨ ਸਮਾਜ 'ਚ ਹੁੰਦਾ ਰਿਹਾ ਹੈ, ਉਹ ਕੀ ਆਉਣ ਵਾਲੇ ਟਾਈਮ 'ਚ ਰੁਕੂਗਾ?
ਹਾਂ, ਰੁਕੂਗਾ, ਹੁਣ ਰੋਕਾਂਗੇ ਅਸੀਂ।
ਕਿਵੇਂ ਰੁਕੂਗਾ?
ਅਸੀਂ ਹੀ ਰੋਕਾਂਗੇ ਬਸ, ਬਰਾਬਰ ਦਾ ਹੱਕ ਹੋਗਾ, ਅਸੀਂ ਮੂਹਰੇ ਹੋਵਾਂਗੇ, ਅਸੀਂ ਰੋਕਾਂਗੇ।
ਮਤਲਬ ਜਿਵੇਂ ਜਿਵੇਂ ਔਰਤ ਜਾਗ ਰਹੀ ਹੈ ਉਹ
ਜਾਰ ਕਰੀਏ। ਹਾਂ, ਹੁਣ ਅੱਜ ਦਸ ਆਈਆਂ ਨੇ, ਅਸੀਂ ਦਿੱਲੀ ਵੀਹ ਲੈ ਕੇ ਜਾਵਾਂਗੇ। ਘਰ ਘਰ ਸੁਨੇਹਾ ਦੇਣਾ ਅਸੀਂ ਵੀ ਜਾਗਰ ਹੋ ਜੀ, ਜਾਗਰ ਹੋ ਜੀ, ਵੀ ਅਸੀਂ ਆਹ ਕੁਛ ਸੁਣ ਕੇ ਆਏ ਆਂਗੇ। ਘਰੇ ਜਵਾਕਾਂ ਨੂੰ ਵੀ ਦੱਸਾਂਗੇ, ਵੀਡੀਓ ਵੀ ਬੁਲਾਈਆਂ ਨੇ ਮੋਬਾਈਲਾਂ ਤੇ ਵੀ ਆਹ ਦੇਖੋ। ਘਰੇ ਨੂੰਹਾਂ ਨੂੰ ਵੀ ਦੱਸਾਂਗੇ ਜਾ ਕੇ। ਅਗਲਾ ਕਹਿੰਦਾ ਕੀ ਕਰਨ ਜਾਂਦੀ ਐ, ਐਂ ਕਹਿੰਦੇ ਨੇ ਵੀ ਆਹ ਦੇਖੋ, ਆਹ ਦੇਖ ਕੇ ਇੰਨਾ ਇਕੱਠਾ ਉੱਥੇ, ਇੰਨੀਆਂ ਭੈਣਾਂ ਨੇ ਵੀ ਅਸੀਂ ਇਕੱਲੇ ਨਹੀਂ ਸੀਗੇ ਕੋਈ। ਆਹ ਕੁਛ ਹੋਇਆ ਵੀਰੇ। ਹੁਣ ਅਸੀਂ ਕਹਿੰਦੇ ਵੀ ਅਸੀਂ ਡਰਦੀਆਂ ਨਹੀਂ ਕਿਸੇ ਤੇ, ਬਰੋਬਰ ਦਾ ਹੱਕ ਹੈ।
ਅ, ਔਰਤਾਂ ਕਿਵੇਂ ਗੁਲਾਮ ਰਹੀਆਂ?
ਗੁਲਾਮ ਬਈ ਆਪਦੇ ਘਰਾਂ ਦੇ ਪਰਿਵਾਰ 'ਚ ਰਹੇ ਹੀ ਆ। ਕੋਈ ਬੱਚਿਆਂ ਦਾ ਡਰ, ਕੋਈ ਘਰਾਂ ਵਾਲਿਆਂ ਦਾ ਡਰ, ਐਂ ਗੁਲਾਮ ਰਹੇ ਆ ਅਸੀਂ। ਹੋਰ।
ਬੇਬੇ, ਅੱਜ ਔਰਤ ਦਿਵਸ ਸੀਗਾ ਤੇ ਕਹਿੰਦੇ ਵੀ ਔਰਤਾਂ ਬੰਦਿਆਂ ਦੀਆਂ ਗੁਲਾਮ ਰਹੀਆਂ, ਕੀ ਸੱਚੀ ਮੁੱਚੀ ਰਹੀਆਂ?
ਸੱਚੀ ਮੁੱਚੀ ਯਾਰ, ਹੱਥ ਪੱਕੇ ਪਏ ਨੇ ਕੰਮ ਕਰਦਿਆਂ ਦੇ। ਹੈਂ, ਕੰਮ ਕਰਾ ਕੰਮ ਕਰਾਈ ਗਿਆ, ਸਾਨੂੰ ਪੈਸਾ ਕੋਈ ਦਿੱਤਾ ਨਹੀਂ। ਹਾਂ, ਹੁਣ ਉਹਨੂੰ ਰੋਕ ਕੇ ਆਵਾਂਗੇ ਮੋਦੀ ਨੂੰ, ਮੋਦੀ ਨੂੰ ਰੋਕ ਕੇ ਆਵਾਂਗੇ ਪੁੱਤ, ਉੱਥੇ ਸੀ ਦਿੱਲੀ ਜਾ ਕੇ।
ਨਹੀਂ, ਔਰਤਾਂ ਗੁਲਾਮ ਕਿਵੇਂ ਰਹੀਆਂ? ਕੋਈ ਅ, ਕੋਈ ਦੋ ਚਾਰ ਨਿਸ਼ਾਨੀਆਂ ਔਰਤ ਦੀ ਗੁਲਾਮੀ ਦੀਆਂ।
ਗੁਲਾਮੀ ਪਹਿਲਾਂ ਸੱਸ, ਪਹਿਲਾਂ ਮਾਂ ਲੜਦੀ, ਫਿਰ ਸੱਸ ਲੜਦੀ ਸੀ, ਫਿਰ ਬੰਦੇ ਲੜਨ ਲੱਗ ਗਏ, ਫਿਰ ਕੰਮ ਕੰਮ ਕਰਾਉਣ ਲੱਗ ਗਏ। ਗੁੱਠੇ ਪਕਾਤੇ ਸਾਡੇ, ਸਾਰੇ ਹੱਥ ਪਕਾਤੇ ਸਾਡੇ।
ਹਾਂਜੀ, ਬਸ ਇੰਨੀ ਗੱਲ ਹੀ ਹੈ ਜੀ।
ਆ, ਆਪਾਂ ਇੱਧਰ ਪੁੱਛਦੇ ਹਾਂ, ਸਾਰੀ ਉਮਰ ਬੇਬੇ ਹੋਰਾਂ ਨੇ ਕੱਢੀ ਹੈ, ਬੇਬੇ ਬਜ਼ੁਰਗ ਹੋ ਚੁੱਕੇ ਹੋ, ਅ, ਆਜ਼ਾਦੀ ਔਰਤਾਂ ਨੂੰ ਦਿੱਤੀ ਆ ਮਰਦਾਂ ਨੇ ਕਿ ਨਹੀਂ?
ਅਹ ਮਰਦਾਂ ਨੇ ਜਿਹੜੀ ਦਿੱਤੀ ਹੈ ਦਿੱਤੀ ਹੈ, ਤੇ ਗਰੀਬੀ ਤੌਰ ਤੇ ਵੀ ਅਮ, ਲੋਕ ਨਾਲ ਮੇਰੀ ਉਹ ਦੁਖੀ ਹੋ ਰਿਹਾ। ਪੈਸਾ ਨਹੀਂ ਕੋਈ ਟੱਕਾ, ਕੋਈ ਹੋਰ ਨਹੀਂ। ਅੱਜ ਮੰਜੇ ਤੇ ਪਿਆ। ਹਾਂ, ਦਵਾਈ ਦੀ ਬੂਟੀ ਨਹੀਂ ਆਉਂਦੀ ਹੈਗੀ ਇਹਨਾਂ ਦੀ ਚਾਹ।
ਮਕਾਨ ਲਾਉਣਾ ਤੇ ਮੋਦੀ ਦੇ ਮਕਾਨ ਇਹ ਲਾਉਣੇ ਅਸੀਂ ਤਾਂ ਭਾਈ।
ਬੇਬੇ, ਤੁਸੀਂ ਐਂ ਦੱਸੋ ਵੀ ਔਰਤ ਬੰਦਿਆਂ ਦੀ ਗੁਲਾਮ ਰਹੀ ਆ, ਹੈਗੀ ਆ ਕਿ ਨਹੀਂ?
ਹੈਗੀ ਆ ਭਾਈ, ਹੈਗੀ।
ਕਿਵੇਂ ਕਿਵੇਂ ਗੁਲਾਮ ਆ?
ਗੁਲਾਮ ਹੈਗੀ, ਰੋਟੀ ਨਾ ਦੇ ਤਾਂ ਵੀ ਡਾਂਗ, ਪ- ਚਾਹ ਨਾ ਦੇ ਤਾਂ ਵੀ ਡਾਂਗ ਚੱਕੂ, ਕੱਪੜੇ ਨਾ ਧੋ ਤਾਂ ਵੀ ਡਾਂਗ ਚੱਕੂ, ਨਾ ਉਹਨੂੰ ਪਾਣੀ ਨਾ ਪਾ ਤਾਂ ਵੀ ਡਾਂਗ ਚੱਕੂ। ਉਹ ਗੁਲਾਮ ਹੈ, ਹੋਰ ਕੀ ਆ ਉਹ? ਹੂੰ ਮੇਰਾ ਨਾ ਖੁੰਦਾ ਮੋਦੀ ਨੇ ਪਾ ਲਿਆ ਘਰ ਚ ਰੱਸਾ ਸਾਡੇ ਤਾਂ।
ਜਿਹੜੇ ਹੈਗੇ ਨੇ
ਹਾਂ, ਜਿਹੜੇ ਉਹ ਵੀ ਕਢਾ ਲਏ ਮੋਦੀ ਨੇ ਤਾਂ। ਇਹ ਮੋਦੀ ਮਰਦਾ ਗਾ ਤਾਂ ਨਹੀਂ। ਜੇ ਮੋਦੀ ਮਰੂ ਤਾਂ ਦੁਨੀਆ ਬਸੂ ਨੇ ਬਸਦੀ ਨਹੀਂ।
ਅੱਛਾ ਬੇਬੇ, ਜਿਹੜਾ ਔਰਤ ਦਾ ਵਿਆਹ ਜਾਂ ਜੀਵਨ ਸਾਥੀ ਔਰਤ ਨੇ ਚੁਣਨਾ, ਉਹ ਜਿਹੜੀ ਕੁੜੀ ਦਾ ਵਿਆਹ ਹੋਣਾ ਉਹਦੀ ਮਰਜ਼ੀ ਨਾਲ ਹੋਣਾ ਚਾਹੀਦਾ ਕਿ ਉਹਦੀ ਮਰਜ਼ੀ ਨਹੀਂ ਪੁੱਛੀ ਜਾਣੀ ਚਾਹੀਦੀ?
ਉਹ ਮਾਂ-ਬਾਪ ਦੀ ਮਰਜ਼ੀ ਨਾਲ ਹੋਣਾ ਚਾਹੀਦਾ।
ਕੁੜੀ ਨੂੰ ਨਹੀਂ ਪੁੱਛਣਾ ਚਾਹੀਦਾ?
ਨਾ, ਕੋਈ ਲੋੜ ਨਹੀਂ ਕੁੜੀ ਨੂੰ ਪੁੱਛਣ ਦੀ।
ਤੇ ਫਿਰ ਇਹ ਤਾਂ ਔਰਤ ਦੀ ਗੁਲਾਮੀ ਹੋ ਗਈ।
ਨਕਵੀਆਂ ਗੁਲਾਮੀ। ਹਾਂ, ਅੱਗੇ ਕਿਹੜਾ ਬੁੜੀਆਂ ਦੇਖ ਕੇ ਕਰਾਉਂਦੀਆਂ ਤੇ ਕੁੜੀਆਂ ਬੁੜੀਆਂ ਹੀ ਕਰਾ ਆਪੇ ਕਰਦੇ ਤੇ ਮਾਂ-ਬਾਪ।
ਆਜ਼ਾਦੀ ਹੁਣ ਕਰਤੀ।
ਹਾਂਜੀ।
ਅੱਗੇ ਮਾਂ ਪਿਓ ਕਰਦੇ ਤੇ ਅਸੀਂ ਦੇਖਦੇ ਨਹੀਂ ਤੇ ਬਸਦੇ ਆ।
ਤੇ ਤਾਂ ਹੀ ਤਾਂ ਕਹਿੰਦੇ ਔਰਤ ਦੀ ਗੁਲਾਮੀ ਆ ਇਹ।
ਚਾਹੇ ਡੁੱਡਾ ਲਾਂਗੜਾ ਕੁਛ ਉਹੀ ਕੱਟਦੇ ਅਸੀਂ।
ਫਿਰ ਇਹ ਇਹ ਸਹੀ ਗੱਲ ਆ?
ਸਹੀ। ਜੇ ਕੁੜੀਆਂ ਬਾ ਅੱਜ ਕਰਾ ਰਹੀਆਂ ਨਾ, ਅਦਾਲਤਾਂ 'ਚ ਚੂੜੇ ਨਹੀਂ ਲਹੇ, ਮੈਂ ਆਪ ਦੇਖੇ ਨਾ ਨਿਮੇੜਦੀਆਂ।
ਅੱਛਾ, ਤੁਹਾਡੇ ਵੇਲੇ ਜਿਹੜੀਆਂ ਔਰਤਾਂ ਨੇ ਉਹ ਮਰਦਾਂ ਦੀਆਂ ਅਧੀਨ ਰਹਿੰਦੀਆਂ, ਗੁਲਾਮ ਸੀਗੀਆਂ ਕਿ ਆਜ਼ਾਦ?
ਨਹੀਂ, ਗ- ਗੁਲਾਮ ਵੀ ਰਿਹਾ, ਹੁਣ ਤੇ ਆਜ਼ਾਦ ਹੋ ਗਏ। ਪਹਿਲਾਂ ਗੁਲਾਮ ਤੇ ਖੇਤੀਬਾੜੀ, ਘਰ ਦਾ ਪਰਿਵਾਰ, ਕੰਮ ਕਰਨਾ।
ਗੁਲਾਮ ਸੀ।
ਮੈਂ
ਗੁਲਾਮ ਕਿਵੇਂ ਰਹੀਆਂ ਔਰਤਾਂ ਬੰਦੇ ਦੀਆਂ?
ਔਰਤਾਂ ਵੀ ਨਹੀਂ ਰਹੀਆਂ ਕਿਸੇ ਗੁਲਾਮ ਵੀ ਰਹੀਆਂ, ਘਰ ਦੇ ਕੰਮਾਂ 'ਚ ਤੇ ਆਪਦੀਆਂ ਖੇਤੀ ਕਰਾਉਂਦੇ ਤੇ ਫਿਰ ਭਈ ਆਪਦਾ ਮਾਲ ਪਸ਼ੂ ਸਭ ਦੇ ਦੁੱਧ ਘਿਓ ਖੋਏ ਆਮ ਤੇ ਹੁਣ ਕੁਛ ਨਹੀਂ ਮਿਲਦਾ ਜੇ ਅਸੀਂ ਨਹੀਂ।
ਬੇਬੇ, ਔਰਤ ਜਿਹੜੀ ਆ ਉਹ ਮਰਦ ਦੀ ਗੁਲਾਮ ਰਹੀ ਹੈ ਕਿ ਨਹੀਂ?
ਰਹੀ ਉਦੋਂ ਸੀ, ਹੁਣ ਕੋਈ ਗੁਲਾਮ ਨਹੀਂ।
ਨਹੀਂ ਨਹੀਂ, ਪਹਿਲਾਂ ਰਹੀ ਹੈ ਕਿ ਨਹੀਂ?
ਨਹੀਂ, ਸਾਨੂੰ ਕੋਈ ਨਹੀਂ ਪਤਾ। ਹੁਣ ਰਹੀ ਆ ਗੁਲਾਮ, ਹੁਣ ਦੇਖਿਆ।
ਆ ਕਿਉਂ ਐ ਕਿਉਂ ਕਰਦੇ ਹੋ? ਮੇਰਾ ਹੱਥ ਕਿਉਂ ਪਿੱਛੇ? ਇੰਨਾ ਗੁੱਸੇ 'ਚ ਕਿਉਂ ਆ ਰਹੇ ਹੋ?
ਪੁਰਾਣਾ ਛੱਡੋ, ਹੁਣ ਕੋਈ ਗੁਲਾਮੀ ਨਹੀਂ ਬੇਟੇ, ਹੁਣ ਕੋਈ ਗੁਲਾਮੀ।
ਤੇ ਫਿਰ ਤੁਸੀਂ ਇਸ ਪ੍ਰੋਗਰਾਮ ਤੇ ਕੀ ਲੈਣ ਆਏ ਹੋ ਜਿੱਥੇ ਕਿਹਾ ਜਾ ਰਿਹਾ ਵੀ ਔਰਤ ਜਿਹੜੀ ਆ ਉਹ ਗੁਲਾਮ ਰਹੀ ਆ?
ਪੁਰਾਣਾ ਸੁਭਾਅ ਦੱਸਦੇ ਸੀ। ਵੇਖੋ ਬੇਟਾ, ਹੁਣ ਬੱਚਿਆਂ ਨਾਲ ਧੱਕਾ ਹੁੰਦਾ।
ਅੱਛਾ, ਤੁ- ਤੁਸੀਂ ਕਹਿੰਦੇ ਹੋ ਵੀ ਔਰਤ ਕੋਈ ਗੁਲਾਮ ਨਹੀਂ। ਤੁਹਾਨੂੰ ਮੈਂ ਪੁੱਛਦਾ ਤੂੰ ਕੀ ਕੀ ਜਿਵੇਂ ਮਰਦ ਆਪਦੀ ਮਰਜ਼ੀ ਨਾਲ ਜਿੱਥੇ ਮਰਜ਼ੀ ਆ ਜਾ ਸਕਦੇ ਆ, ਜੋ ਮਰਜ਼ੀ ਖਾ ਪੀ ਸਕਦੇ ਆ, ਕੀ ਔਰਤਾਂ ਐਵੇਂ ਕਰ ਸਕਦੀਆਂ?
ਬੰਦਾ ਸਾਡੇ ਬਿਨਾਂ ਤਾਂ ਉਹ ਬੰਦੇ ਨੂੰ ਖਾਣ ਨੂੰ ਮਿਲਦਾ ਕੋਈ ਘਿਓ।
ਨਹੀਂ, ਮੈਂ ਜਿਹੜੀ ਗੱਲ ਮੈਂ ਪੁੱਛੀ ਹੈ, ਜਿਵੇਂ ਬੰਦੇ ਜ- ਮਰਜ਼ੀ ਨਾਲ ਜਿੱਥੇ ਮਰਜ਼ੀ ਘਰੇ ਦੱਸੇ ਬਿਨਾ ਜਿੱਥੇ ਮਰਜ਼ੀ ਜਾ ਸਕਦੇ, ਕੀ ਔਰਤਾਂ ਕਰ ਸਕਦੀਆਂ?
ਨਾ, ਅਸੀਂ ਨਹੀਂ ਕਰਦੇ ਕਰਿਆ ਤੀਗਾ।
ਹਾਂ, ਫਿਰ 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 ਮਰਦ ਨਾਲ ਬਰਾਬਰੀ ਕਿਵੇਂ ਹੋਗੀ?
ਸਾਡਾ ਫਰਕ ਵੀ ਨਹੀਂ ਸੀ, ਕੋਈ ਫਰਕ ਨਹੀਂ ਸੀਗਾ।
ਤੁਹਾਡੇ ਨਾਲ ਤੁਹਾਡੇ ਨਾਂ ਤੇ ਘਰ ਦੀ ਕਿੰਨੀ ਜਾਇਦਾਦ ਆ?
ਮੇਰੇ ਨਾਂ ਤੇ ਦੋ ਕਿ ਦੋ ਕਿੱਲੇ ਨੇ, ਛੇ ਕਿੱਲੇ ਨੇ, ਦੋ ਕਿੱਲੇ ਨੇ।
ਇੱਕ ਮਿੰਟ ਬੇਬੇ, ਸਾਡਾ ਕੋਈ ਮਸਲਾ ਨਹੀਂ ਹੈਗਾ ਇਹ ਬੰਦੇ ਵਾਲਾ ਮਸਲਾ ਸਾਡਾ ਕੁਝ ਨਹੀਂ ਹੈਗਾ। ਸਾਡਾ ਮਸਲਾ ਸਰਕਾਰਾਂ ਨਾਲ, ਸਾਡਾ ਮਸਲਾ ਹੈ ਜ਼ਮੀਨਾਂ ਵਾਲਾ। ਸਾਡਾ ਇੱਕ ਮਸਲਾ, ਸਾਡੇ ਬੰਦਿਆਂ ਨਾਲ ਕੋਈ ਮਸਲਾ ਨਹੀਂ ਸਾਡਾ, ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ। ਉਹ ਗੱਲ ਤੇ ਸਾਨੂੰ ਤੁਸੀਂ ਪੁੱਛ ਸਕਦੇ ਹੋ, ਜਿਹੜਾ ਸਾਡਾ ਝਗੜਾ ਹੈ ਉਹ ਤੇ ਪੁੱਛ ਸਕਦੇ ਹੋ ਤੁਸੀਂ। ਤੁਸੀਂ ਤੁਹਾਡੇ ਭਰਾ ਨੂੰ ਜ਼ਮੀਨ ਤੁਹਾਡੇ ਪੇਕਿਆਂ ਘਰੇ ਵੀ ਹੱਕ ਆ, ਤੁਹਾਡੇ ਸਹੁਰੇ ਘਰੇ ਵੀ ਹੱਕ ਆ, ਇਹ ਗਲਤ ਹੈ। ਇਹ ਨਾ ਸਾਨੂੰ ਪੁੱਛੋ, ਸਾਨੂੰ ਪੁੱਛੋ ਸਾਡਾ ਕਿਸਾਨੀ ਦਾ ਚੱਲ ਰਿਹਾ ਜਿਹੜਾ।
ਇੱਕ ਮਿੰਟ, ਹੁਣ ਮੇਰਾ ਸਵਾਲ ਲੈ ਜਾਓ। ਤੁਹਾਡੀ ਸਟੇਜ ਤੋਂ ਤੁਹਾਡੇ ਸਾਰੀਆਂ ਬੁਲਾਰੇ ਬੋਲੇ ਨੇ, ਫਿਰ ਤੁਸੀਂ ਸੁਣਿਆ ਨਹੀਂਗਾ। ਇੱਕ ਮਿੰਟ, ਉਹ ਉਹ ਇੱਕ ਮਿੰਟ, ਇੱਕ ਮਿੰਟ, ਚੁੱਪ, ਗੱਲ ਤਾਂ ਸੁਣ ਲਓ। ਉਹ ਇਹ ਬੋਲੇ, ਬ- ਤੁਹਾਡੇ ਬੁਲਾਰੇ ਇਹ ਬੋਲ ਰਹੇ ਨੇ ਵੀ ਹੁਣ ਤੱਕ ਜਿਹੜੀ ਔਰਤ ਆ ਉਹ ਤਿੰਨ ਤਰ੍ਹਾਂ ਦੀ ਗੁਲਾਮੀ 'ਚ ਰਹੀ ਆ। ਇੱਕ ਤਾਂ ਮਰਦਾਂ ਦੀ ਗੁਲਾਮੀ, ਇੱਕ ਸਰਕਾਰਾਂ ਦੀਆਂ ਨੀਤੀਆਂ ਦੀ ਗੁਲਾਮੀ, ਇੱਕ ਸਮਾਜ ਦੀ ਗੁਲਾਮੀ। ਤੁਹਾਡੇ ਬੁਲਾਰੇ ਸਾਰੇ ਬੋਲ ਰਹੇ ਆ, ਮੈਂ ਥੋੜਾ
ਬੋਲ ਰਹੇ ਨੇ, ਠੀਕ ਹੈ, ਤੁਸੀਂ ਉੱਥੇ ਜਾ ਕੇ ਪੁੱਛ ਸਕਦੇ ਹੋ ਬੁਲਾਰਿਆਂ ਕੋਲੇ, ਪਰ ਸਾਨੂੰ ਜਨਾਨੀਆਂ ਨੂੰ ਇਹ ਕੀ ਹੈ ਵੀ ਛਿੱਤਰਾਂ ਦੇ ਥੱਲੇ ਕਰ ਦਿਓ। ਅਸੀਂ ਬੰਦਿਆਂ ਦੇ ਖਿਲਾਫ ਬੋਲੀ ਜਾਂਦੇ ਆ, ਬੁੜੀਆਂ ਨੂੰ ਕੀ ਪਤਾ ਵਿਚਾਰੀਆਂ ਨੂੰ ਬੋਲਣ ਦਾ। ਇੱਥੇ ਬੰਦੇ ਸੁਣ ਕੇ ਸਾਰੀਆਂ ਗੱਲਾਂ ਸਾਡੇ ਡਾਂਗਾ ਚੱਕ ਲੈਣਗੇ, ਹੈਂ? ਅਸੀਂ ਛਿੱਤਰ ਖਾਣੇ।
ਇਹਦਾ ਮਤਲਬ ਹੈ ਵੀ ਔਰਤ ਜਿਹੜੀ ਆ ਅੱਜ ਵੀ ਉਹਨੂੰ ਡਾਂਗਾ ਪੈਂਦੀਆਂ ਨੇ?
ਨਾ, ਕੋਈ ਪੈਂਦੀਆਂ ਨਹੀਂ, ਸਾਡੇ ਤਾਂ ਸਰਕਾਰਾਂ ਡਾਂਗਾ।
ਤੁਸੀਂ ਕਿਹਾ ਕਿ ਅ, ਬੰਦੇ ਡਾਂਗਾ ਚੱਕ ਲੈਣਗੇ।
ਸਰਕਾਰਾਂ ਸਰਕਾਰਾਂ ਡਾਂਗਾ ਚੱਕਦੀਆਂ ਨੇ, ਕੋਈ ਸਾਡੇ ਕਿਸਾਨ ਡਾਂਗਾ ਨਹੀਂ ਚੱਕਦੇ ਹੈਗੇ। ਸਰਕਾਰਾਂ ਦੇ ਮਾਰੇ ਮਰੀਆਂ ਹੋਈਆਂ ਨੇ ਜਨਾਨੀਆਂ, ਕੋਈ ਸਾਡੇ ਬੰਦਿਆਂ ਦੀਆਂ ਮਾਰੀਆਂ ਨਹੀਂ ਮਰੀਆਂ ਹੈਗੀਆਂ। ਬਸ ਇੰਨੀ ਕੁ ਮੈਂ ਕਹਿ ਸਕਦੀ।
ਚਲੋ ਚਲੋ ਕੱਟ ਯਾਰ।